ਡਾਕਟਰ ਭਾਈ ਵੀਰ ਸਿੰਘ ਜੀ ਇੱਕ ਬਹੁਤ ਪਿਆਰੀ ਰਬਾਈ ਲਿਖਦੇ, ਕਹਿੰਦੇ, ਸਾਬਣ ਲਾ ਲਾ ਧੋਤਾ ਕੋਲਾ, ਦੁੱਧ ਦਹੀਂ ਵਿੱਚ ਪਾਇਆ, ਖੁੰਬ ਚਾੜ੍ਹ ਰੰਗਣ ਵੀ ਧਰਿਆ, ਰੰਗ ਨਾ ਉਸ ਵਟਾਇਆ। ਵਿਛੜ ਕੇ ਕਾਲਖ ਸੀ ਆਈ, ਬਿਨ ਮਿਲਿਆਂ ਨਹੀਂ ਲਹਿੰਦੀ, ਅੰਗ ਅੱਗ ਦੇ ਲਾ ਕੇ ਵੇਖੋ, ਚੜ੍ਹਦਾ ਰੂਪ ਸਵਾਇਆ। ਕੋਲਾ ਭੱਠੀ ਤੋਂ ਵਿਛੜ ਗਿਆ ਤੇ ਕਾਲਾ ਹੋ ਗਿਆ। ਭਾਈ ਸਾਹਿਬ ਕਹਿੰਦੇ, ਉਹ ਵਿਛੜ ਗਿਆ ਤੇ ਕਾਲਾ ਹੋ ਗਿਆ। ਅਸੀਂ ਸੋਚਿਆ ਵੀ ਕਾਲਾ ਕਿਉਂ ਹੋ ਗਿਆ ਇਹ ਕੋਲਾ? ਕਹਿੰਦੇ, ਅਸੀਂ ਸਾਬਣ ਲਾ ਕੇ ਧੋਤਾ, ਦੁੱਧ ਵਿੱਚ ਪਾਇਆ, ਦਹੀਂ ਵਿੱਚ ਪਾਇਆ, ਖੁੰਬ ਤੇ ਚਾੜ੍ਹ ਕੇ ਉਹਨੂੰ ਹੋਰ ਰੰਗ ਲਾਉਣ ਦਾ ਯਤਨ ਕੀਤਾ, ਪਰ ਕੋਲੇ ਦਾ ਰੰਗ ਬਦਲਿਆ ਨਾ। ਫਿਰ ਕਹਿੰਦੇ ਸੁਰਤ ਉੱਚੀ ਉੱਠੀ, ਖਿਆਲ ਆਇਆ ਵੀ ਇਹ ਕਾਲਾ ਕਿਉਂ ਹੋਇਆ? ਕਹਿੰਦੇ ਜਵਾਬ ਮਿਲਿਆ ਵੀ ਵਿਛੜ ਗਿਆ, ਆਪਣੇ ਵਜੂਦ ਤੋਂ, ਅੱਗ ਤੋਂ ਵਿਛੜ ਗਿਆ ਤਾਂ ਕਾਲਾ ਹੋ ਗਿਆ। ਕਹਿੰਦੇ ਚੁੱਕਿਆ ਉਸ ਕੋਲੇ ਨੂੰ ਤੇ ਫੇਰ ਤਪਦੀ ਉਸ ਭੱਠੀ ਵਿੱਚ ਜਾ ਸੁੱਟਿਆ, ਤੇ ਜਿੱਥੋਂ ਕੋਲਾ ਵਿਛੜਿਆ ਸੀ ਕਾਲਾ ਹੋ ਗਿਆ, ਜਦੋਂ ਉੱਥੇ ਆਪਣੇ ਅਸਲੇ ਭੱਠੀ ਵਿੱਚ ਜਾ ਪਿਆ ਤੇ ਫਿਰ ਤੋਂ ਲਾਲ ਹੋ ਗਿਆ। ਆਖੋ ਸਤਨਾਮ ਸ਼੍ਰੀ। ਇਸ ਤਰ੍ਹਾਂ ਅਸੀਂ ਕੀ ਹਾਂ, ਸਾਡਾ ਮਨ ਕੀ ਹੈ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਲਯੁਗ ਦਾ ਰਾਜ, ਕਲਯੁਗ ਦੀ ਸਰਕਾਰ ਦੇ ਅੰਦਰ ਮਨ ਇਹਦੇ ਅਧੀਨ ਹੋਇਆ ਹੈ, ਕਾਲਾ ਹੋ ਗਿਆ ਤੇ ਕਈ ਜਨਮਾਂ ਦੀ ਕਾਲ ਇਹਨੂੰ ਲੱਗੀ ਹੋਈ ਹੈ। ਜਨਮ ਜਨਮ ਕੀ ਇਸ ਮਨ ਕਉ ਮਲ ਲਾਗੀ, ਕਾਲਾ ਹੋਆ ਸਿਆਹੋ, ਖੰਨਲੀ ਧੋਤੀ ਉਜਲੀ ਨਾ ਹੋਵੀ, ਜੇ ਸੌ ਧੋਵਣ ਪਾਹੋ। ਜਿਵੇਂ ਕੋਹਲੂ ਸਾਫ਼ ਕਰਨ ਵਾਲੇ ਨੇ ਇੱਕ ਛੋਟੀ ਜਿਹੀ ਲੀਰ ਆਪਣੇ ਕੋਹਲੂ ਨੂੰ ਸਾਫ਼ ਕਰਨ ਵਾਸਤੇ ਰੱਖੀ ਹੁੰਦੀ, ਉਹਨੂੰ ਕਹਿੰਦੇ ਖੰਨਲੀ। ਉਹ ਤੇਲ ਪੂੰਝ ਪੂੰਝ ਕੇ ਜੋ ਸਾਰੀ ਚਿਕਨਾਈ, ਘੱਟਾ ਮਿੱਟੀ ਉਹਦੇ ਵਿੱਚ ਐਨ ਪੱਕੇ ਦਾਗ ਉਸ ਲੀਰ ਨੂੰ ਪੈ ਜਾਂਦੇ ਆ। ਕਹਿੰਦੇ ਉਹਨੂੰ ਭਾਵੇਂ 100 ਵਾਰੀ ਧੋਵੋ, ਉਹ ਦਾਗ ਉਤਰਦੇ ਨਹੀਂ। ਇਸੇ ਤਰ੍ਹਾਂ ਇਹ ਮਨ ਜਨਮਾਂ ਜਨਮਾਂ ਦੀ ਮੈਲ ਕਰਕੇ ਮੈਲਾ ਹੋਇਆ, ਸ਼ਾਹ ਕਾਲੇ ਰੰਗ ਦਾ ਹੋ ਗਿਆ। ਤੇ ਜੇ ਆਪਾਂ ਚਾਹੁੰਦੇ ਹਾਂ ਵੀ ਮਨ ਅਸਲੇ ਨੂੰ ਪਹਿਚਾਣੇ, ਮਨ ਉਸ ਜੋਤ ਤੱਕ ਜਾਵੇ, ਜਿਵੇਂ ਭਾਈ ਵੀਰ ਸਿੰਘ ਨੇ ਕੋਲਾ ਚੁੱਕਿਆ ਤੇ ਭੱਠੀ ਤੱਕ ਲੈ ਗਏ, ਲਾਲ ਹੋ ਗਿਆ, ਇਵੇਂ ਜੇ ਕਿਤੇ ਆਪਾਂ ਮਨ ਕਰਕੇ ਗੁਰੂ ਦਰਬਾਰ ਵਿੱਚ ਆ ਜਾਇਆ ਕਰੀਏ ਤੇ ਇਹ ਸਾਡਾ ਕਾਲਾ ਹੋਇਆ ਮਨ ਵੀ ਲਾਲ ਹੋ ਜਾਵੇ, ਇਹਨੂੰ ਵੀ ਉਹ ਨਾਮ ਦਾ, ਭਗਤੀ ਦਾ ਗੂੜ੍ਹਾ ਲਾਲ ਰੰਗ ਲੱਗ ਜਾਵੇ, ਜਿਹਨੂੰ ਹਜ਼ੂਰ ਕਹਿੰਦੇ, ਲਾਲ ਰੰਗ ਤਿਸ ਕਉ ਲੱਗਾ ਜਿਸ ਕੇ ਵਡਭਾਗਾ। ਜਦੋਂ ਇਹ ਰੰਗ ਲੱਗ ਗਿਆ, ਫਿਰ ਮੈਲਾ ਕਦੇ ਨਾ ਹੋਵਈ, ਨਹਿ ਲਾਗੈ ਦਾਗਾ।